ਸਤਿ ਸ੍ਰੀ ਅਕਾਲ, ਅਸਲਾਮ ਵਾਲੇਕੁਮ, ਨਮਸਕਾਰ। ਛੋਟੀ ਜਿਹੀ ਗੱਲ ਕਹਿਣ ਲੱਗਿਆ। ਰਾਤ ਨੂੰ ਜਾਗਣਾ ਬਹੁਤ ਲੱਗਦਾ ਔਖਾ। ਇੱਕ ਜਾਗਦਾ ਹੈਰਾਨ ਪਰੇਸ਼ਾਨ ਰਾਤੀਂ, ਜਾਂ ਰਾਤੀਂ ਲੁੱਟ ਮਾਰ ਵਾਲਾ ਜਾਗਦਾ, ਜਾਂ ਜਾਗਦਾ ਪ੍ਰੇਮ ਪਿਆਰ ਵਾਲਾ ਰਾਤੀਂ, ਜਾਂ ਜਾਗਦਾ ਜਿਗਰੀ ਯਾਰ ਰਾਤੀਂ। Sonu ਸਭ ਸੋ ਜਾਂਦੇ ਨੇ, ਬਸ ਜਾਗਦਾ ਪਰਵਰਦਿਗਾਰ ਰਾਤੀਂ। ਉਹ ਮਾਲਕ ਜਾਗਦਾ ਰਾਤ ਨੂੰ, ਸਭ ਸੋ ਜਾਂਦੇ ਨੇ ਸਭ। ਜੇ ਮਾਲਕ ਨਾ ਨਾ ਜਾਗਦਾ ਹੋਵੇ, ਤੁਹਾਡੇ ਚਿੱਬ ਨਿਕਲ ਜਾਣ ਸਾਰਿਆਂ ਦੇ।